ਐਸਕੇਐਮ ਦੀ ਕਾਲ ਤੇ ਅੱਜ ਪੂਰਾ ਭਾਰਤ ਬੰਦ ਕਰ ਦਿੱਤਾ ਗਿਆ ਤੇ ਹਰ ਵਰਗ ਇਸ ਧਰਨੇ ਦੇ ਵਿੱਚ ਸ਼ਾਮਲ ਹੁੰਦਾ ਨਜ਼ਰ ਆ ਰਿਹਾ। ਕੁਝ ਲੋਕ ਇੱਥੇ ਮੌਜੂਦ ਨੇ ਜੋ ਜਿਨ੍ਹਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਐਡਵੋਕੇਟ ਸਾਹਿਬ, ਐਡਵੋਕੇਟ ਸਾਹਿਬ, ਅੱਜ ਹਰ ਵਰਗ ਧਰਨੇ ਦੇ ਉੱਤੇ ਆ ਚੁੱਕਿਆ, ਐਸਕੇਐਮ ਵੱਲੋਂ ਕਾਲ ਦਿੱਤੀ ਗਈ ਹੈ। ਇੱਕ ਪਾਸੇ ਬਾਰਡਰਾਂ ਤੇ ਵੀ ਕਿਸਾਨ ਆ, ਸੂਬੇ ਦੇ ਵਿੱਚ ਵੀ ਕਿਸਾਨ ਆ, ਕਿਵੇਂ ਵੇਖਦੇ ਹੋ?
ਹਾਂਜੀ, ਮੈਂ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ the Punjab Punjab ਦਾ ਕਾਰਜਕਾਰੀ ਮੈਂਬਰ ਹਾਂ। ਅਸੀਂ ਅੱਜ ਸਾਰੀਆਂ ਕਚਹਿਰੀਆਂ ਜਿਹੜੀਆਂ Punjab ਦੀਆਂ ਬੰਦ ਹੈ ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕਾਂ ਵਿੱਚ। ਸਾਡੀ ਜਿਹੜੀ ਜਥੇਬੰਦੀ ਹੈ ਵਕੀਲਾਂ ਦੀ, ਉਹ ਇੰਡੀਆ ਲੈਵਲ ਦੀ ਜਥੇਬੰਦੀ ਹੈ। ਅਸੀਂ ਇਹ ਵੀ ਮਤਾ ਪਾਸ ਕਰਿਆ ਵੀ ਜੋ ਵੀ ਮਜ਼ਦੂਰ ਕਿਸਾਨਾਂ ਦਾ ਦਾ ਕੋਈ ਵੀ ਗੌਰਮੈਂਟ ਗਲਤ ਕੇਸ ਬਣਾਉਂਦੀ ਹੈ ਜਾਂ ਝਗੜਿਆਂ 'ਚ ਕਿਤੇ ਪਾਉਂਦੀ ਹੈ, ਤਾਂ ਅਸੀਂ ਸਾਰੇ ਸੁਪਰੀਮ ਕੋਰਟ ਤੱਕ ਉਹਨਾਂ ਦੇ ਕੇਸ ਵੀ ਫ੍ਰੀ ਲੜਾਂਗੇ। ਹਾਂਜੀ, ਤੇ ਮਜ਼ਦੂ ਖਰਚਾ ਵੀ ਨਹੀਂ ਲਵਾਂਗੇ, ਸਾਰੇ ਕੇਸਾਂ ਦਾ ਖਰਚਾ ਵੀ ਅਸੀਂ ਆਪਣੀ ਯੂਨੀਅਨ ਵੱਲੋਂ ਕਰਾਂਗੇ। ਤੇ ਅਸੀਂ ਸਾਰਾ Punjab ਅੱਜ ਬੰਦ ਕਰਾਇਆ ਤੇ ਲੋੜ ਪਈ ਤਾਂ ਅਸੀਂ ਸੜਕਾਂ ਤੇ, ਜਿਸ ਤਰ੍ਹਾਂ ਅੱਜ ਧਰਨੇ ਲੱਗੇ ਆ, ਜੇ ਸਰਕਾਰ ਨਾ ਝੁਕੀ ਤਾਂ ਅਸੀਂ ਸੜਕਾਂ ਤੇ ਵੀ ਆਵਾਂਗੇ, ਸਾਰਾ ਵਕੀਲ ਭਾਈਚਾਰਾ।
ਕੀ ਉਹਨਾਂ ਦਾ ਵੀ ਸਮਰਥਨ ਕਰ ਰਹੇ ਹੋ ਜਿਹੜੇ ਬਾਰਡਰਾਂ ਦੇ ਉੱਤੇ ਹੁਣ ਮੌਜੂਦ ਨੇ, ਉਹਨਾਂ ਦਾ ਵੀ ਨਾਲ ਨਾਲ ਸਮਰਥਨ ਕਰ ਰਹੇ ਹੋ ਜੋ ਬਾਰਡਰਾਂ ਤੇ ਕਿਸਾਨ ਬੈਠੇ ਨੇ, ਜੋ ਐਸਕੇਐਮ ਗੈਰ ਰਾਜਨੀਤਿਕ ਹੈ?
ਬਾ ਹਾਂਜੀ ਹਾਂ, ਅਸੀਂ ਜੋ ਬਾਰਡਰਾਂ ਤੇ ਕਿਸਾਨ ਬੈਠੇ ਆ, ਉਹ ਉਹਨਾਂ ਦੀ ਵੀ ਹਮਾਇਤ ਕਰ ਰਹੇ ਹਾਂ ਤੇ ਹੋਰ ਵੀ ਜੋ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਮੰਗਾਂ ਹੈ, ਕਿਤੇ ਵੀ ਜੋ ਕਿਤੇ ਇਹਨਾਂ ਨੂੰ ਲੋੜ ਪਵੇਗੀ ਧਰਨੇ ਦੀ ਜਾਂ ਹੋਰ ਕਾਨੂੰਨੀ ਦੀ ਸਲਾਹ ਦੀ, ਤਾਂ ਅਸੀਂ ਹਰ ਵਕਤ ਉਹਨਾਂ ਦੇ ਨਾਲ ਹਾਂ ਤੇ ਹਮਾਇਤ ਕਰਦੇ ਹਾਂ ਅਸੀਂ। ਕਿਉਂਕਿ ਜਿਹੜਾ ਦੇਸ਼ ਹੈ, ਕੋਈ ਵੀ ਦੇਸ਼ ਹੋਵੇ, ਉਹ ਦੋ ਦੋ ਭਾਈਚਾਰਿਆਂ ਨਾਲ ਚੱਲਦਾ, ਇੱਕ ਮਜ਼ਦੂਰ ਤੇ ਇੱਕ ਕਿਸਾਨ। ਮਜ਼ਦੂਰ ਕਿਸਾਨਾਂ ਦੇ ਨਾਲ ਹੀ ਅੰਦਰ ਜਿਹੜੇ ਦੇਸ਼ ਆ ਉਹ ਤਰੱਕੀ ਕਰਦੇ ਆ, ਉਹ ਉਹਦੇ ਨਾਲ ਹੀ ਇਕੋਨਮੀ ਚੱਲਦੀ ਹੈ, ਉਹਨਾਂ 'ਤੇ ਹੀ ਸਾਰਾ ਵਪਾਰੀ ਵਰਗ ਸਹਿਮ ਉਹ ਮਤਲਬ ਸਾਰਾ ਵਪਾਰੀ ਵਰਗ ਉਹਨਾਂ 'ਤੇ ਡਿਪੈਂਡ ਕਰਦਾ ਹੈ। ਈਵਨ ਵੱਡੇ ਵੱਡੇ ਅਫਸਰ ਹੈ, ਲੀਡਰ ਹੈ, ਸਾਰਿਆਂ ਨੂੰ ਬਣਾਉਣ ਵਾਲੇ ਕਿਸਾਨ ਤੇ ਮਜ਼ਦੂਰ ਹੈ। ਪਰ ਦੁੱਖ ਦੀ ਗੱਲ ਹੈ ਕਿ ਸਾਡੇ ਦੇਸ਼ ਵਿੱਚ ਜਿਹੜੇ ਦੇਸ਼ ਨੂੰ ਬਣਾਉਣ ਵਾਲੀਆਂ ਦੋਨੋਂ ਕੈਟਾਗਰੀਆਂ ਉਹ ਸੜਕਾਂ ਤੋਂ ਰੁਲ ਰਹੀਆਂ ਆਜ਼ਾਦੀ ਤੋਂ ਬਾਅਦ। ਪਰ ਮੈਨੂੰ ਹੁਣ ਲੱਗ ਰਿਹਾ ਜਿੱਦਾਂ ਹੁਣ ਲੋਕ ਸਾਰੇ ਜਾਗਰਤ ਹੋ ਗਏ, ਸਾਰਾ ਭਾਈਚਾਰਾ, ਸਾਰਾ ਦੇਸ਼ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ ਹੈ, ਲੋਕ ਵੀ ਸਮਝ ਗਏ ਵੀ ਇਹਨਾਂ ਤੋਂ ਬਿਨਾਂ ਤਰੱਕੀ ਨਹੀਂ ਹੋ ਸਕਦੀ। ਹੁਣ ਇਹ ਦੇਸ਼ ਵਿੱਚ ਬਹੁਤ ਵੱਡਾ ਜਿਹੜਾ ਅੰਦੋਲਨ ਹੈ ਬੜੀ ਜਲਦੀ ਜਿਹੜਾ ਇਹ ਸ਼ੁਰੂ ਹੋ ਗਿਆ, ਇਹ ਇੱਕ ਕੰਡੇ ਲੱਗ ਕੇ ਹਟੇਗਾ।
ਤਾਂ ਹਰ ਵਰਗ ਕਿਸਾਨਾਂ ਦੇ ਨਾਲ ਖੜਦਾ ਨਜ਼ਰ ਆ ਰਿਹਾ। ਐਡਵੋਕੇਟਸ ਵੱਲੋਂ ਵੀ ਜ਼ਿਕਰ ਦੱਸਿਆ ਜਾ ਰਿਹਾ ਕਿ ਅਗਰ ਲੋੜ ਪਈ ਤਾਂ ਕਿਸਾਨਾਂ ਦੇ ਜੋ ਕੇਸ ਹੋ ਰਹੇ ਨੇ ਉਹਨਾਂ ਦਾ ਵੀ ਹੱਲ ਕੀਤਾ ਜਾਵੇਗਾ। ਤਸਵੀਰ ਤਸਵੀਰ ਸਾਂਝੀ ਕਰ ਰਹੇ ਹਾਂ ਸੋਹਾਣਾ ਸਾਹਿਬ ਦੀ, ਜਿੱਥੇ ਅੱਜ ਬਹੁਤ ਸਾਰੇ ਲੋਕ ਇਕੱਠੇ ਹੋਏ ਨੇ, ਨੌਜਵਾਨ, ਬਜ਼ੁਰਗ ਅਤੇ ਜਿਨ੍ਹਾਂ ਦੀ ਵੀ ਆਪਣੀ ਕੁਝ ਮੰਗਾਂ ਨੇ ਉਹਨਾਂ ਨੂੰ ਲੈ ਕੇ, ਤਮਾਮ ਮੁੱਦੇ ਲੈ ਕੇ ਇੱਥੇ ਅੱਜ ਇਕੱਠ ਕੀਤਾ ਜਾ ਰਿਹਾ। ਦੇਖ ਪਾ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਜਵਾਕ ਵੀ ਹੱਥਾਂ ਦੇ ਵਿੱਚ ਕਿਸਾਨੀ ਦਾ ਝੰਡਾ ਫੜ ਕੇ ਇਹ ਪ੍ਰਦਰਸ਼ਨ ਕਰ ਰਹੇ ਨੇ। ਤਸਵੀਰ ਦੇਖ ਪਾ ਰਹੇ ਹੋ ਕਿ ਅਗਲੀ ਪੀੜ੍ਹੀ ਵੀ ਕਿਸਾਨੀ ਨੂੰ ਬਚਾਉਣ ਦੇ ਲਈ, ਕਿਸਾਨੀ ਦੇ ਲਈ ਸੰਘਰਸ਼ ਲੜਦੀ ਦਿਖ ਰਹੀ ਹੈ ਅਤੇ ਇਹ ਤਮਾਮ ਤਸਵੀਰ ਹੈਗੀ ਹੈ ਸੋਹਾਣਾ ਸਾਹਿਬ ਗੁਰਦੁਆਰਾ ਸਾਹਿਬ ਦੀ। ਲਗਾਤਾਰ ਹਰ ਵਰਗ ਧਰਨਿਆਂ ਤੇ ਨਜ਼ਰ ਆ ਰਿਹਾ। ਕੈਮਰਾ ਪਰਸਨ ਡਿਪੀ ਡੋਇਰ ਨਾਲ ਮੈਂ ਦਲਜੀਤ ਸਿੰਘ, living India news, Mohali.